ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਭਾਗਾ ਸਮਾਂ ਸਤਿਗੁਰੂ ਜੀ ਨੇ ਜਿਹੜਾ ਬਖਸ਼ਿਸ਼ ਕੀਤਾ ਹੈ, ਓਲੋਗਾਂਪੋ ਸਿਟੀ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਮ ਤੇ ਵਰੋਸਾਏ ਹੋਏ ਗੁਰੂ ਘਰ ਦੀ 25ਵੀਂ ਵਰ੍ਹੇਗੰਢ ਦੇ ਸਬੰਧ ਦੇ ਵਿੱਚ ਪਰਸੋਂ ਰੋਜ਼ ਤੋਂ ਗੁਰੂ ਘਰ ਦੇ ਵਿੱਚ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦੇ ਸ੍ਰੀ ਮਹਾਨ ਅਖੰਡ ਜਾਪ ਪ੍ਰਾਰੰਭ ਨੇ। ਸੋ ਸਮੂਹ ਸਿੱਖ ਸੰਗਤਾਂ ਬੜੇ ਪ੍ਰੇਮ, ਸ਼ਰਧਾ ਤੇ ਭਾਵਨਾ ਦੇ ਨਾਲ ਇਸ ਵਰ੍ਹੇਗੰਢ ਨੂੰ ਮਨਾਉਂਦਿਆਂ ਹੋਇਆਂ, ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਿਆਂ ਹੋਇਆਂ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਹੋਏ ਨੇ। ਸਿੱਖ ਸੰਗਤਾਂ ਪਰਸੋਂ ਤੋਂ ਬੜੇ ਹੀ ਚਾਅ ਉਤਸ਼ਾਹ ਦੇ ਨਾਲ, ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਸੇਵਾ ਕਰ ਰਹੀਆਂ ਨੇ, ਜੋ ਕਿ ਇਹ ਗੁਰੂ ਘਰ ਜਿਸ ਨੂੰ ਇੱਥੇ ਤਕਰੀਬਨ ਅੱਜ 25 ਸਾਲ ਹੋ ਗਏ ਨੇ, 25ਵੀਂ ਵਰ੍ਹੇਗੰਢ ਮਨਾ ਰਹੇ ਹਾਂ। ਕਿਉਂਕਿ ਪਹਿਲਾਂ ਇਹ ਗੁਰੂ ਘਰ ਜਿਹੜਾ ਸੀ ਕਿਰਾਏ ਤੇ ਚੱਲਦਾ ਸੀ, ਉਪਰੰਤ ਸਤਿਗੁਰੂ ਜੀ ਨੇ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਬਖਸ਼ਿਸ਼ਾਂ ਕੀਤੀਆਂ। ਸਤਿਗੁਰੂ ਜੀ ਨੇ ਆਪਣਾ ਇਹ ਦਰਬਾਰ, ਇਹ ਅਸਥਾਨ ਬਣਾਉਣ ਵਾਸਤੇ ਸੰਗਤਾਂ ਦੇ ਵਿੱਚ ਉਤਸ਼ਾਹ ਪੈਦਾ ਕੀਤਾ। ਸੰਗਤਾਂ ਨੇ ਉੱਦਮ ਦੇ ਨਾਲ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਅਸਥਾਨ ਜਗ੍ਹਾ ਲੈ ਕੇ ਇੱਥੇ ਗੁਰੂ ਘਰ ਪਹਿਲਾਂ ਬਣਿਆ ਬਣਾਇਆ ਜਿਹੜਾ ਸੀ ਉਹਦੇ ਵਿੱਚ ਆਰੰਭਤਾ ਕੀਤੀ ਗਈ। 2004 ਦੇ ਵਿੱਚ ਇਸ ਗੁਰੂ ਘਰ ਦੇ ਪਹਿਲੇ ਗ੍ਰੰਥੀ ਹੋਣ ਦਾ ਮਾਣ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ, ਸੇਵਾ ਆਰੰਭ ਕੀਤੀ। ਸੋ ਸਾਰੇ ਹੀ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਇਸ ਗੁਰੂ ਘਰ ਦੇ ਵਿੱਚ ਸ਼ਰਧਾ ਦੇ ਨਾਲ ਸੇਵਾਵਾਂ ਕੀਤੀਆਂ ਤੇ ਗੁਰੂ ਨੇ ਭਾਗ ਲਾਏ। ਸੋਹਣੀਆਂ ਮੰਦਰ ਸਤਿਗੁਰੂ ਜੀ ਦੇ ਉਸਾਰੇ ਗਏ, ਜਿਨ੍ਹਾਂ ਦੇ ਵਿੱਚ ਅੱਜ 25ਵੀਂ ਵਰ੍ਹੇਗੰਢ ਮਨਾਉਂਦਿਆਂ ਸਤਿਗੁਰੂ ਜੀ ਦੇ ਮਹਾਨ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਨੇ। ਅੱਜ ਭੋਗ ਪੈਣੇ ਨੇ। ਇਰਦ ਗਿਰਦ ਤੋਂ ਸੰਗਤਾਂ ਨੂੰ ਸੱਦਾ ਪੱਤਰ ਦਿੱਤੇ ਗਏ ਨੇ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿਣ ਵਾਸਤੇ ਸਾਰੀਆਂ ਸੰਗਤਾਂ ਤੇ ਗ੍ਰੰਥੀ ਸਿੰਘ ਸਾਹਿਬਾਨ ਸਾਰੇ ਹੀ ਬੜੇ ਹੀ ਉਤਸ਼ਾਹ ਦੇ ਨਾਲ ਉਡੀਕਾਂ ਕਰ ਰਹੇ ਆ। ਆਓ ਸਾਰੀਆਂ ਸੰਗਤਾਂ ਅੱਜ ਇਸ ਸੁਭਾਗੇ ਸਮੇਂ ਤੇ ਆਣ ਕੇ ਦਰਸ਼ਨ ਦਿਓ ਅਤੇ ਦਾਸਾਂ ਨੂੰ ਨਿਵਾਜੋ, ਸਤਿਗੁਰੂ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਡੇ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਇਸ ਗੁਰੂ ਘਰ ਦੇ ਵਿੱਚ ਬਹੁਤ ਯੋਗਦਾਨ ਰਿਹਾ ਹੈ, ਉਹ ਵੀ ਸਤਿਗੁਰੂ ਜੀ ਦੀ ਬੜੀ ਬਖਸ਼ਿਸ਼ ਕਿਰਪਾ ਦੇ ਨਾਲ ਇਸ ਘਰ ਦੇ ਵਿੱਚ ਬੜਾ ਯੋਗਦਾਨ ਪਾਇਆ ਹੈ। ਉਹਨਾਂ ਵੱਲੋਂ ਵੀ ਆਓ ਚਾਰ ਸ਼ਬਦ ਸਰਵਣ ਕਰੀਏ ਜੀ। ਭਾਈ ਹਰਭਜਨ ਸਿੰਘ ਜੀ ਖਾਲਸਾ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੜਾ ਸੁਭਾਗਾ ਸਮਾਂ ਮਿਲਿਆ ਸਾਨੂੰ, ਕਿਉਂਕਿ ਅੱਜ 25ਵੀਂ ਵਰ੍ਹੇਗੰਢ ਅਸੀਂ ਮਨਾ ਰਹੇ ਹਾਂ। ਸੋ ਦਾਸ ਨੂੰ ਵੀ ਇੱਥੇ ਹੈੱਡ ਪ੍ਰਧਾਨ ਸਾਹਿਬ ਦੀ ਸੇਵਾ ਮਿਲੀ ਸੀ। ਸੋ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਬੜੀ ਹੀ ਕਿਰਪਾ ਦੇ ਨਾਲ 20 ਸਾਲ ਇਸ ਗੁਰੂ ਘਰ ਦੀ ਸੇਵਾ ਲਈ ਹੈ। ਹੁਣ ਸਰੀਰਕ ਦੇ ਕਰਕੇ, ਤੰਦਰੁਸਤੀ ਨਾ ਹੋਣ ਕਰਕੇ ਹੁਣ ਇਸ ਦਾਸ ਨੇ ਸੇਵਾ ਹੋਰ ਨੂੰ ਬਖਸ਼ ਦਿੱਤੀ ਹੈ। ਮਹਾਰਾਜ ਦੀ ਕਿਰਪਾ ਨਾਲ ਜਿੰਨੀ ਵੀ ਸੇਵਾ ਲਈ ਆ, ਬਹੁਤ ਬਹੁਤ ਮੁਬਾਰਕਾਂ ਤੇ ਸਤਿਗੁਰੂ ਦਾ ਬਹੁਤ ਬਹੁਤ ਧੰਨਵਾਦ। ਸੋ ਇੰਨਾ ਕੁ ਕਹਿੰਦਾ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ।
ਕਹੋ ਨਾਨਕ ਹਰ ਭਜ ਮਨਾ, ਤਿਹ ਬਿਧ ਕਲ ਕੋ ਮੀਨਾ। ਕਹੋ ਨਾਨਕ ਨਰ ਬਾਵਰੀ, ਕਿਉ ਨ ਭਜੈ ਭਗਵਾਨ।
ਘਰ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ।
ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਣ।
ਦੂਸਰ ਨਾਹਿ ਕੋਇ।
ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਈ।
ਭਵ ਸੰਸਾਰ ਚਰਨ ਲਗ ਤਰੀਐ।
ਸਭ ਨਾਨਕ ਬ੍ਰਹਮ ਪਸਾਰੋ।
ਸ਼ਲੋਕ ਮਹੱਲਾ
ਪੰਜਵਾਂ।
ਤੇਰਾ ਕੀਤਾ ਜਾਤ ਨਾਹੀ।
ਮੈਨੋ ਜੋਗ ਕਿਤੋਈ।
ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਇਓਈ।
ਤਰਸ ਪਿਆ ਮੇਰਾ ਮਤ ਹੋਈ।
ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਮਿਲੈ ਤਾ ਜੀਵਾ।
ਤਨ ਮਨ ਥੀਵੈ ਹਰਿਆ।
ਤਰਸ ਪਿਆ ਮੇਰਾ ਮਤ ਹੋਈ।
ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਮਿਲੈ ਤਾ ਜੀਵਾ।
ਤਨ ਮਨ ਥੀਵੈ ਹਰਿਆ।
ਜਿਸ ਪਾਸ ਬੈਠਿਆ ਸੋਹੀਐ,
ਸਭਨਾ ਦਾ ਵੇਸਾਹੁ।
ਸੰਗਤਾਂ ਦਾ ਧੰਨਵਾਦ, ਦੂਰੋਂ ਨੇੜਿਓਂ ਚੱਲ ਕੇ ਆਪ ਹਾਜ਼ਰੀਆਂ ਭਰ ਰਹੇ ਹੋ। ਗੁਰੂ ਘਰ ਦੀ ਪੰਜਵੀਂ ਵਰ੍ਹੇਗੰਢ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ ਜਿਨ੍ਹਾਂ ਦੇ ਭੋਗ ਆਏ ਹਨ। ਹੁਣ ਆਪਾਂ ਕੀਰਤਨ ਦੀ ਆਰੰਭਤਾ ਕਰਨੀ ਹੈ।
ਦਾਤਿਆ ਤੂੰ ਰਹਿਮਤ ਕਰ ਦੇ, ਤੇਰੇ ਨਾਮ ਦਾਤਾ ਜੋ ਨਫ਼ਰਤ ਕਰਦੇ, ਉਹਨਾਂ ਤੇ ਦਾਤਿਆ ਤੂੰ ਰਹਿਮਤ ਕਰ ਮੁਖ ਦਾਨ ਕਰਾਂ ਜੋ ਸਭ ਝਗੜੇ ਖੇੜੇ। ਮੁਖ ਦਾਨ ਕਰਾਂ ਜੋ ਸਭ ਝਗੜੇ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਪੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਪੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ।
ਸੋ ਦਾਸ ਵੱਲੋਂ ਇੱਥੇ ਹੀ ਸਮਾਪਤੀ ਹੈ। ਸ਼ਬਦ ਪੜ੍ਹਦਿਆਂ, ਕੀਰਤਨ ਕਰਦੇ ਅਨੇਕਾਂ ਪ੍ਰਕਾਰ ਦੀਆਂ।
ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਸਵਾਰ।
ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਤੇਗ ਬਹਾਦਰ ਸਿਮਰਿਐ, ਹਰ ਨੌ ਨਿਧ ਆਵੈ ਧਾਇ। ਤੇਗ ਬਹਾਦਰ ਹਰ ਨੌ ਨਿਧ ਆਵੈ ਧਾਇ, ਹਰ ਨੌ ਨਿਧ ਆਵੈ ਧਾਇ। ਵਾਹਿਗੁਰੂ।
ਇਹਨਾਂ ਨੇ ਨਿਰੰਤਰ ਸੇਵਾ ਕਰ ਰਹੇ ਨੇ, ਹੁਣ ਵੀ ਅੱਜ ਵੀ ਬੜੀ ਇਹਨਾਂ ਨੇ ਸੇਵਾ ਕੀਤਾ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰੂ ਘਰ ਵੱਲੋਂ ਸਨਮਾਨ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬਾਬਾ ਜੀ ਪਾਸੋਂ ਆਪਣਾ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ। ਭਾਈ ਦਲੇਰ ਸਿੰਘ ਚੌਲੀਆ, ਜਿਨ੍ਹਾਂ ਨੇ ਇਹ ਗੁਰੂ ਘਰ ਦੇ ਵਿੱਚ ਸੈੱਟ ਆ ਜਿੰਨਾ ਵੀ ਬਣਿਆ, ਨਾਲ ਹੋਰ ਵੀ ਸੇਵਾ ਇਹਨਾਂ ਨੇ ਕੀਤੀ ਹੈ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਵੱਲੋਂ ਸਨਮਾਨ ਇਹ ਵੀ ਆਪਣਾ ਪ੍ਰਾਪਤ ਕਰਨ ਜੀ। ਬੋਲੇ ਸੋ ਨਿਹਾਲ। ਹੋਰ ਵੀ ਬੜੇ ਜਾਣਿਆਂ ਨੇ ਸੇਵਾ ਕੀਤੀ, ਸ਼ਾਇਦ ਮੇਰੇ ਕੋਲ ਰਹਿ ਜਾਣ, ਸਭ ਜਾਣਦੇ, ਆਪਾਂ ਫਿਰ ਬਾਅਦ 'ਚ ਕਰਦੇ ਹਾਂ ਬੇਨਤੀਆਂ। ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਭਾਈ ਕਾਰਜ ਸਿੰਘ ਸੰਗਤ ਜਿਹੜੇ ਨੇ, ਜਿਨ੍ਹਾਂ ਨੇ ਅੱਜ ਪਕੌੜਿਆਂ ਦੀ ਸਾਰੀ ਸੇਵਾ ਨਿਭਾਈ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ
ਧਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਨਾਮ ਬਾਣੀ ਦੀ ਜਿੱਥੇ ਨਾ ਹੋਏ ਵਰਖਾ, ਸੁੱਕੇ ਸੁਲੇ ਹਿਰਦੇ ਬੀਆਬਾਨ ਰਹਿੰਦੇ।
ਇਸ ਤੋਂ ਪਹਿਲਾਂ ਵੀ ਤਕਰੀਬਨ ਇੱਕ ਹਫ਼ਤਾ ਸਾਧ ਸੰਗਤ ਤਿਆਰੀਆਂ ਕਰਦਿਆਂ ਸਿੱਖ ਸੰਗਤਾਂ ਸਤਿਗੁਰੂ ਜੀ ਦੇ ਮੁਬਾਰਕ ਚਰਨਾਂ ਵਿੱਚ ਸੇਵਾ ਨਿਭਾ ਰਹੀਆਂ ਨੇ। ਸੋ ਅੱਜ ਸਤਿਗੁਰੂ ਜੀ ਦੇ ਘਰ ਦੀ 25ਵੀਂ ਵਰ੍ਹੇਗੰਢ ਮਨਾਉਂਦਿਆਂ ਹੋਇਆਂ ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹਾਂ। ਸਿੱਖ ਸੰਗਤਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ। ਉਪਰੰਤ ਦੀਵਾਨ ਸਜੇ ਨੇ, ਸਜੇ ਹੋਏ ਦੀਵਾਨਾਂ ਦੇ ਵਿੱਚ ਹੱਲ ਕਰਕੇ ਗਏ ਨੇ। ਸੋ ਸਭ ਤੋਂ ਪਹਿਲਾਂ ਮੈਂ ਕੋਟਾਨ ਕੋਟ ਸ਼ੁਕਰਾਨਾ ਕਰਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਬਖਸ਼ਿਸ਼ ਕਿਰਪਾ ਦੇ ਨਾਲ ਆਪਾਂ ਨੂੰ ਆਹ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਕਿਉਂਕਿ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਪ੍ਰਭ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਨੇ। ਸੋ ਸਾਰੀਆਂ ਹੀ ਸੰਗਤਾਂ ਗੁਰੂ ਘਰ ਦੀ 25ਵੀਂ ਵਰ੍ਹੇਗੰਢ ਮਨਾਉਂਦਿਆਂ ਹੋਇਆਂ ਸਤਿਗੁਰੂ ਜੀ ਦੇ ਮੁਬਾਰਕ ਚਰਨਾਂ ਵਿੱਚ ਬੈਠ ਕੇ ਗੁਰੂ ਦੀ ਗੋਦ ਦਾ ਆਨੰਦ ਮਾਣ ਰਹੇ ਹੋ। ਸੋ ਆਓ ਸਭ ਤੋਂ ਪਹਿਲਾਂ ਤੁਹਾਡੀ ਤੇ ਸਾਡੀ ਹਾਜ਼ਰੀ ਸੰਗਤਾਂ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਫਤਿਹ ਦੇ ਨਾਲ ਪਾਈਏ ਸਾਂਝ। ਬੜੇ ਪ੍ਰੇਮ ਅਤੇ ਸਤਿਕਾਰ ਦੇ ਨਾਲ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਆਪ ਤੇ ਮੈਂ ਮਾਣ ਮਹਿਸੂਸ ਕਰਦਾ, ਕਿਉਂਕਿ ਜਿਸ ਵਕਤ ਦਾਸ ਫਿਲਪੀਨ ਦੀ ਧਰਤੀ ਤੇ ਆਇਆ ਤੇ ਤਕਰੀਬਨ ਇਸ ਫਿਲਪੀਨ ਦੀ ਧਰਤੀ ਤੇ ਆਉਣ ਤੋਂ ਕੋਈ 10-15 ਦਿਨ ਬਾਅਦ ਇਬਾ ਸੰਭਾਲ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਉੱਥੇ ਹੀ ਸਾਧ ਸੰਗਤ ਜਦੋਂ ਅਖੰਡ ਪਾਠ ਸਾਹਿਬ ਦੇ ਭੋਗ ਪਏ, ਇੱਥੇ ਗੁਰੂ ਘਰ 2004 ਦੇ ਵਿੱਚ, ਪਹਿਲਾਂ 2004 ਤੋਂ ਪਹਿਲਾਂ ਬਹੁਤ ਸਮਾਂ ਕਿਰਾਏ ਤੇ ਗੁਰੂ ਘਰ ਦੀ ਬਿਲਡਿੰਗ ਜਿਹੜੀ ਸੀ ਚੱਲਦੀ ਸੀ। ਉਪਰੰਤ ਸਾਧ ਸੰਗਤ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਾਹਮਣੇ ਭਾਈ ਹਰਭਜਨ ਸਿੰਘ ਜੀ ਖਾਲਸਾ ਬੈਠੇ ਨੇ, ਇੱਥੇ ਦੇ ਭਾਈ ਜੀ ਐਸ ਜੀ, ਭਾਈ ਕਸ਼ਮੀਰਾ ਸਿੰਘ ਜੀ, ਸਾਧ ਸੰਗਤ ਭਾਈ ਹੋਰ ਜਿਹੜੇ ਪਤਵੰਤੇ ਸੱਜਣ ਸਨ, ਭਾਈ ਵਿੰਦਰ ਸਿੰਘ ਜੀ ਮਾਨ ਵੀ, ਸਾਧ ਸੰਗਤ ਹੋਰ ਬੇਅੰਤ ਸੰਗਤਾਂ ਜਿਹੜੀਆਂ ਸਨ ਇਸ ਨਗਰ ਦੇ ਵਿੱਚ, ਭਾਈ ਹਰਭਜਨ ਸਿੰਘ ਜੀ ਜੰਬਾ, ਉਹ ਵੀ ਭਾਈ ਅਜੀਤ ਸਿੰਘ ਜੀ ਜੰਬਾ, ਮੈਂ ਕਿਹਦੇ ਕਿਹਦਾ ਨਾਂ ਲਵਾਂ, ਕਿਉਂਕਿ ਸਾਰੀਆਂ ਹੀ ਸੰਗਤਾਂ ਬੜੇ ਉਤਸ਼ਾਹ ਤੇ ਪ੍ਰੇਮ ਦੇ ਨਾਲ ਸਾਰੀਆਂ ਸੰਗਤਾਂ ਨੇ ਉੱਦਮ ਕੀਤਾ, ਉਪਰਾਲਾ ਕੀਤਾ। ਆਹ ਜਿਹੜੀ ਜਗ੍ਹਾ ਸੀ, ਇੱਥੇ ਪਹਿਲਾਂ ਪੁਰਾਣੀ ਬਿਲਡਿੰਗ ਬਣੀ ਹੋਈ ਸੀ, ਉਹ ਬਣੀ ਹੋਈ ਬਿਲਡਿੰਗ ਲੈ ਕੇ ਇੱਥੇ ਗੁਰੂ ਘਰ ਜਿਹੜਾ ਸੀ ਆਰੰਭਤਾ ਕੀਤੀ ਤੇ ਦਾਸ ਨੂੰ ਪਹਿਲਾ ਗੁਰੂ ਘਰ ਦਾ ਗ੍ਰੰਥੀ ਹੋਣ ਦਾ ਮਾਣ ਇਸ ਫਿਲਪੀਨ ਦੀ ਧਰਤੀ ਤੇ ਆਉਂਦਿਆਂ ਸਾਰ ਹੀ ਪ੍ਰਾਪਤ ਹੋਇਆ। ਤੇ ਸਾਧ ਸੰਗਤ ਉਹ ਮਾਣ ਜੋ ਕਿ ਇੱਥੇ ਸਾਰੀਆਂ ਸਿੱਖ ਸੰਗਤਾਂ ਨੇ, ਜਿਹੜੇ ਮੇਰੇ ਤੋਂ ਵੱਡੇ ਉਮਰ ਦੇ ਸਨ, ਉਹਨਾਂ ਨੇ ਆਪਣੇ ਬੱਚਿਆਂ ਵਾਂਗੂ, ਮੇਰੇ ਬਰਾਬਰ ਦਿਆਂ ਨੇ ਭਰਾਵਾਂ ਵਾਂਗੂ ਅਤੇ ਬੱਚਿਆਂ ਨੇ ਆਪਣੇ ਵੱਡਿਆਂ ਨੂੰ ਸਮਝ ਕੇ ਸਾਧ ਸੰਗਤ ਬੜਾ ਮਾਣ ਤੇ ਸਤਿਕਾਰ ਬਖਸ਼ਿਸ਼ ਕੀਤਾ। ਤਕਰੀਬਨ ਮੈਂ 10-12 ਸਾਲ ਦਾ ਸਮਾਂ ਇਸ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਹੈ। ਕੀਤੀ ਕਿਸ ਤਰ੍ਹਾਂ? ਕਿਉਂਕਿ ਸੰਗਤਾਂ ਦਾ ਪ੍ਰੇਮ ਸਹਿਯੋਗ ਹੀ ਇੰਨਾ ਸੀ, ਕਿਉਂਕਿ ਹੁਣ ਵੀ ਸਾਧ ਸੰਗਤ ਦਾਸ ਆਪ ਬੇਨਤੀ ਕਰਕੇ ਇੱਥੋਂ ਵਿਦਾਇਗੀ ਲੈ ਕੇ ਗਏ, ਪਰ ਸੰਗਤਾਂ ਅਜੇ ਵੀ ਨਾਰਾਜ਼ ਨੇ ਵੀ ਬਾਬਾ ਜੀ ਤੁਸੀਂ ਸਾਡੇ ਕੋਲੋਂ ਕਿਉਂ ਗਏ। ਕਹਿਣ ਤੋਂ ਭਾਵ ਕਿ ਸੰਗਤ ਦਾ ਪ੍ਰੇਮ, ਸੰਗਤ ਦਾ ਉਤਸ਼ਾਹ ਮੈਂ ਆਪਣੀ ਜ਼ੁਬਾਨੀ ਨਹੀਂ ਕਹਿ ਸਕਦਾ, ਕਿਉਂਕਿ ਇੱਥੇ ਸੰਗਤਾਂ ਦੇ ਉੱਪਰ ਏਡੀ ਰਹਿਮਤ ਹੈ, ਏਡੀ ਬਖਸ਼ਿਸ਼ ਕਿਰਪਾ ਹੈ, ਸਾਰਿਆਂ ਦਾ ਬੜਾ ਸਹਿਯੋਗ ਹੈ, ਪ੍ਰੇਮ ਪਿਆਰ ਦੇ ਨਾਲ ਰਹਿੰਦੇ ਨੇ। ਤੇ ਸਾਧ ਸੰਗਤ ਜਿੱਥੇ ਪ੍ਰੇਮ ਪਿਆਰ ਹੋਵੇ, ਫਿਰ ਉੱਥੇ ਜਦੋਂ ਪੁਰਾਣੀ ਬਿਲਡਿੰਗ ਸੀ, ਗੁਰੂ ਨੇ ਬਖਸ਼ਿਸ਼ ਕੀਤੀ ਆ, ਸੋਹਣੇ ਮੰਦਰ ਸਤਿਗੁਰੂ ਜੀ ਸਜਾਏ ਗਏ। ਅੱਜ ਉਦਮ ਉਪਰਾਲੇ ਹੋਏ ਨੇ, ਬਹੁਤ ਨੌਜਵਾਨ ਉੱਠੇ ਨੇ ਜਿਨ੍ਹਾਂ ਨੇ ਗੁਰੂ ਘਰ ਦੇ ਨਾਲ ਸਾਧ ਸੰਗਤ ਪਾਰਕਿੰਗ ਵਾਸਤੇ ਵੀ ਜਗ੍ਹਾ ਲਈ ਏ। ਸੋ ਸਭ ਤੋਂ ਪਹਿਲਾਂ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਇਹ ਸਾਰੇ ਹੀ ਗੁਰੂ ਘਰ ਦੀ ਨਵੀਂ ਪਾਰਕਿੰਗ ਅੱਜ 25 ਵਰੇਗੰਢ ਦੀਆਂ ਲੱਖ ਲੱਖ ਵਧਾਈਆਂ ਦਿੰਦਾ, ਪ੍ਰਵਾਨ ਕਰਿਓ ਜੀ। ਸੋ ਆਓ, ਬਹੁਤਾ ਸਮਾਂ ਨਾ ਲੈਂਦਾ ਹੋਇਆ ਸਾਧ ਸੰਗਤ, ਆਪਾਂ ਕਿਉਂਕਿ ਇਹ ਗੁਰੂ ਘਰ ਜਿਹੜਾ ਹੈ ਜੋ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਮ ਦੇ ਉੱਤੇ ਵਰੋਸਾਇਆ ਹੋਇਆ ਹੈ। ਸੋ ਸਤਿਗੁਰੂ ਜੀ ਨੂੰ ਹੀ ਬੰਦਨਾ ਕੀਤੀ ਗਈ ਹੈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਸਾਹਿਬ ਮਹਾਰਾਜ ਜੋ ਕਿ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਸੁਭਾਏਮਾਨ ਨੇ। ਅੰਮ੍ਰਿਤ ਵੇਲੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਹਰਿਮੰਦਰ ਸਾਹਿਬ ਵਿਖੇ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਨੇ। ਰਾਗੀ ਜਨ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਨੇ। ਸਤਿਗੁਰੂ ਸੁਭਾਏਮਾਨ ਨੇ, ਸਿੱਖ ਸੰਗਤਾਂ ਸੁਭਾਏਮਾਨ ਨੇ ਦਰਬਾਰ ਸਾਹਿਬ ਵਿਖੇ। ਸਾਧ ਸੰਗਤ ਘਰ ਦੇ ਵਿੱਚ।
ਗੁਰੂ ਜੀ ਤੁਸਾਂ ਨੇ ਇਤਿਹਾਸ ਰਚਿਆ, ਲੱਤ ਵੱਢਣੇ ਤੋਂ ਕੱਲੇ ਕੱਲੇ ਆਣ ਬਚਿਆ।
ਰਾਜ ਹੋਰ ਇਤਿਹਾਸ ਦਾ, ਡੁੱਬ ਰਿਹਾ ਬੇੜਾ ਪਾਰ ਕਰੋ ਦਾਸ ਦਾ। ਡੁੱਬ ਰਿਹਾ ਬੇੜਾ ਪਾਰ ਕਰੋ ਦਾਸ ਦਾ।
ਜੇ ਨਾ ਬੇੜਾ ਬੰਨੇ ਲੱਗਾ ਸੇਵਾਦਾਰ ਦਾ, ਲੋਕਾਂ ਕਹਿਣਾ ਦਾਸ ਡੁੱਬ ਗਿਆ ਦਾਤਾਰ ਦਾ। ਲੋਕਾਂ ਕਹਿਣਾ ਦਾਸ ਡੁੱਬ
ਕਰੋ ਦਾਸ ਦਾ।
ਸਾਰੀ ਜ਼ਿੰਦਗੀ ਮੈਂ ਸ਼ੁਕਰ ਮਨਾਵਾਂਗਾ, ਸਾਰੀ ਜ਼ਿੰਦਗੀ ਮੈਂ ਸ਼ੁਕਰ ਮਨਾਵਾਂਗਾ। ਪੰਜ
ਸੋ ਸਤ ਸੰਗਤ, ਇੰਨੀ ਕਿਸੇ ਤਰ੍ਹਾਂ ਹੀ ਸੰਗਤਾਂ ਦੇ ਨਾਲ ਪਿਆਰ ਬਣਿਆ ਰਹੇ। ਸੋ ਇਹਨਾਂ ਨੂੰ ਸਨਮਾਨ ਕੀਤਾ ਜਾਵੇਗਾ। ਸਨਮਾਨ ਕਰਕੇ ਸਾਡੇ ਸਤਿਕਾਰਯੋਗ ਭਾਈ ਹਰਭਜਨ ਸਿੰਘ ਜੀ ਖਾਲਸਾ ਜੀ। ਬੋਲੇ ਸੋ ਨਿਹਾਲ। ਬੋਲੇ।
ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ ਸਤਿਗੁਰ।
ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ।
ਦਾਤਾ ਤੇਰੇ ਸਭ ਕਿਛ ਹੈ ਜਿਸ ਤੇਰੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ।
ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਦਾਤਾ ਗੁਰ ਨਾਨਕ ਦਾ ਗੁਰ ਮਿੱਤਰੋ, ਤਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਆਧਾਰ।
ਨਾਮ ਮੇਰਾ
ਵਾਜੇ ਪੰਚ ਸ਼ਬਦ ਨਿਤ ਘਰ ਸੁਭਾਗੈ।
ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰੀਐ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਪੁੰਨ ਪਰਸੇ ਨਾਮ ਹਰ ਕੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਤੇ ਪੁਨੀਤ ਕਹਤੇ ਪੁਰਖ ਸਤਿਗੁਰ ਰਾਇਆ ਭਰਪੂਰ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਜਿਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਜ਼ੂਰ।
ਚੜ੍ਹਦੀ ਆਪੋ ਆਪਣੀ ਗੇੜੇ ਲਾਗੇ ਦੂਰ।
ਜਿਨੀ ਨਾਮ ਧਿਆਇਆ ਗਏ ਸਭ ਕਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ।
ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼ਰਨੀ ਆਇਆ,
ਠਾਕੁਰ ਤੁਮ ਪਏ ਅਰਦਾਸ, ਕਿਲੋ ਬਿਗ ਸਭ
ਭਰੋਸੈ ਆਇਆ, ਕਿਰਪਾ ਆਇਆ।
ਮਾਤ ਪਿਤਾ ਹਮ
ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰ ਹੈ ਪਠਾਇਆ।
ਤੁਮਰੇ ਕਿਰਪਾ ਮੈਂ।
ਤਉ ਮੈਂ ਆਇਆ, ਸ਼ਰਨੀ ਆਇਆ, ਭਰੋਸਾ ਆਇਆ, ਕਿਰਪਾ ਆਇਆ। ਆਵੈ ਤਿਉ ਰਾਖੋ ਸੁਆਮੀ, ਮਾਰਗ ਗੁਰ ਹੈ ਪਠਾਇਆ।
ਆਏ ਨੇ ਭਾਈ ਬਿੱਲੂ ਸਿੰਘ ਜੀ, ਕੁਲਦੀਪ ਸਿੰਘ ਜੀ,
ਨਿਸ਼ਾਨ ਸਿੰਘ। ਹਾਂਜੀ।
ਇੱਕ ਨਿਸ਼ਾਨ ਸਿੰਘ ਜੀ। ਮੈਂ ਇਹਨਾਂ ਨੂੰ ਬੇਨਤੀ ਕਰਦਾ ਬੜੇ ਪਿਆਰ ਸਤਿਕਾਰ ਦੇ ਨਾਲ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਚ ਆਣ ਕੇ ਬਾਬਾ ਜੀ ਪਾਸੋਂ ਆਪਣਾ।